ਕੜਾਹੀ ਵਿੱਚ ਉਹਦਾ ਖੜਾਕਾ ਹੁੰਦਾ ਹੈ। ਉਸੇ ਲੇਪ ਦੇ ਕੋਲ ਉਹ ਮੈਦਾਨੇ ਜੰਗ ਚੋਂ ਭੱਜ ਕੇ ਆਇਆ ਰਾਜਕੁਮਾਰ ਖੜ੍ਹਾ ਚੰਗੇਜ਼ ਖਾਨ, ਉੱਥੇ ਹੀ ਉਹਦੀ ਮਾਂ ਖੜ੍ਹੀ ਹੈ। ਜਦੋਂ ਉਹ ਕੜਛੀ ਨਾਲ ਹਿਲਾਉਂਦੀ ਹੈ ਕੜਾਹੀ ਵਿੱਚ ਉਹ ਲੇਪ ਤਿਆਰ ਕਰੇ, ਉਹਦੀ ਮਾਂ ਨੇ ਇੱਕ ਗੱਲ ਕਹੀ ਨੌਕਰਾਣੀ ਨੂੰ, ਕਹਿੰਦੀ, ਨੀ ਗੱਲ ਸੁਣ, ਆਵਾਜ਼ ਨਾ ਕਰ ਕੜਾਹੀ ਤੇ ਕੜਛੀ ਦੀ। ਲੋਹੇ ਦੀ ਆਵਾਜ਼ ਤਾਂ ਸੁਣ ਕੇ ਮੇਰਾ ਪੁੱਤ ਮੈਦਾਨੇ ਜੰਗ ਚੋਂ ਡਰ ਕੇ ਭੱਜਿਆ, ਜੇ ਕੜਾਹੀ ਦੇ ਲੋਹੇ ਦੀ ਆਵਾਜ਼ ਸੁਣੀ ਕਿਤੇ ਘਰੋਂ ਭੱਜਿਆ, ਫਿਰ ਕਿੱਥੇ ਜਾਏਗਾ? ਮਾਂ ਦੀ ਕਹੀ ਹੋਈ ਗੱਲ ਸਿੱਧੀ ਦਿਲ ਤੇ ਲੱਗ ਗਈ। ਆਪਣੇ ਆਪ ਵਿੱਚ ਸ਼ਰਮਸਾਰ ਹੋਇਆ। ਲੋਹੇ ਦੇ ਖੜਾਕ ਤੋਂ ਇਹ ਡਰਦਾ ਭੱਜ ਕੇ ਮੈਦਾਨੇ ਜੰਗ ਚੋਂ ਆਇਆ, ਕੜਛੀ ਤੇ ਕੜਾਹੀ ਖੜਕਦੀ ਸੁਣ ਕੇ ਕਿਤੇ ਘਰੋਂ ਨਾ ਭੱਜ ਜਾਏ। ਜਦੋਂ ਨੌਕਰਾਣੀ ਨੂੰ ਇਹ ਗੱਲ ਕਹੀ, ਮਾਂ ਦਾ ਮਾਰਿਆ ਮਿਹਣਾ ਦਿਲ ਤੇ ਲੱਗੇ। ਹੱਥ ਜੋੜ ਕੇ ਆਪਣੀ ਮਾਂ ਨੂੰ ਕਹਿੰਦਾ, ਮਾਂ, ਤੂੰ ਇੰਨੀ ਦਲੇਰ ਕਿਵੇਂ ਹੈ ਤੇ ਮੈਂ ਇੰਨਾ ਕਾਇਰ ਕਿਉਂ ਰਹਿ ਗਿਆ?